ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਦਿੱਲੀ ਦੇ ਇੱਕ ਮੱਧ ਵਰਗੀ ਪਰਿਵਾਰ ਦਾ ਮੁਹੱਲਾ ਸੀ। ਦੁਪਹਿਰ ਵੇਲੇ ਮੁਹੱਲੇ ਵਿੱਚ ਪੂਰੀ ਸ਼ਾਂਤੀ ਛਾਈ ਹੋਈ ਸੀ ਕਿ ਅਚਾਨਕ ਸ਼ਾਂਤੀ ਜੀ ਦੇ ਘਰੋਂ ਉਹਨਾਂ ਦੀ ਨੂੰਹ ਮੰਜੂ ਬਾਹਰ ਆਈ। ਉਸ ਦੀ ਸਾੜੀ ਦੇ ਪੱਲੇ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਉਹ ਚੀਕ ਰਹੀ ਸੀ, "ਬਚਾਓ, ਬਚਾਓ, ਮੈਨੂੰ ਕੋਈ ਬਚਾਓ! ਮੇਰੀ ਸੱਸ ਮੈਨੂੰ ਜਲਾ ਕੇ ਮਾਰ ਦੇਣਾ ਚਾਹੁੰਦੀ ਹੈ। ਮਾਂ ਜੀ, ਤੁਸੀਂ ਮੇਰੇ ਨਾਲ ਅਜਿਹਾ ਕਿਉਂ ਕੀਤਾ? ਮੈਂ ਤੁਹਾਡਾ ਕੀ ਵਿਗਾੜਿਆ ਸੀ? ਮੇਰੀ ਗਰੀਬ ਮਾਂ ਕੋਲ ਇੰਨਾ ਪੈਸਾ ਨਹੀਂ ਹੈ ਕਿ ਉਹ ਤੁਹਾਡੀ ਮੰਗ ਪੂਰੀ ਕਰ ਸਕੇ।" ਇੰਨਾ ਕਹਿ ਕੇ ਉਸਨੇ ਆਪਣੀ ਸਾੜੀ ਉਤਾਰ ਕੇ ਸੁੱਟ ਦਿੱਤੀ। ਮੁਹੱਲੇ ਵਾਲੇ ਇਕੱਠੇ ਹੋ ਗਏ ਸਨ। ਇੱਕ ਔਰਤ ਅੱਗੇ ਆਈ ਤੇ ਉਸਨੇ ਮੰਜੂ ਨੂੰ ਇੱਕ ਚਾਦਰ ਨਾਲ ਢੱਕ ਦਿੱਤਾ। ਮੁਹੱਲੇ ਵਾਲੇ ਸ਼ਾਂਤੀ ਜੀ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰ ਕੇ ਬਾਹਰ ਬੁਲਾਉਣ ਲੱਗੇ। "ਸ਼ਾਂਤੀ, ਬਾਹਰ ਆਓ! ਤੁਸੀਂ ਇੰਨੀ ਘਟੀਆ ਹਰਕਤ ਕਿਵੇਂ ਕਰ ਸਕਦੇ ਹੋ? ਦਾਜ ਦੇ ਲਾਲਚ ਵਿੱਚ ਆਪਣੀ ਨੂੰਹ ਨੂੰ ਸਾੜ ਕੇ ਮਾਰ ਰਹੀ ਸੀ।" ਉਸੇ ਵੇਲੇ ਮੰਜੂ ਨੇ ਬੜੀ ਕਠੋਰ ਤੇ ਗੁੱਸੇ ਭਰੀ ਆਵਾਜ਼ ਵਿੱਚ ਆਪਣੀ ਸੱਸ ਨੂੰ ਕਿਹਾ, "ਮਾਂ ਜੀ, ਮੈਂ ਤੁਹਾਡੇ ਬਹੁਤ ਜ਼ੁਲਮ ਸਹਿ ਲਏ ਹਨ। ਹੁਣ ਮੈਂ ਪੁਲਿਸ ਕੇਸ ਕਰਾਂਗੀ। ਤੁਹਾਡੇ ਬੇਟੇ ਨੂੰ ਆਉਣ ਦਿਓ, ਮੈਂ ਉਸ ਨੂੰ ਵੀ ਤੁਹਾਡੀ ਇਸ ਹਰਕਤ ਬਾਰੇ ਦੱਸਾਂਗੀ।" ਸ਼ਾਂਤੀ ਦੇਵੀ ਹੱਕੀ-ਬੱਕੀ ਰਹਿ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਬੋਲਣ। ਉਹਨਾਂ ਨੇ ਹੱਥ ਜੋੜ ਕੇ ਕਿਹਾ, "ਮੈਂ ਕੁਝ ਨਹੀਂ ਕੀਤਾ। ਮੈਨੂੰ ਤਾਂ ਇਸ ਬਾਰੇ ਪਤਾ ਵੀ ਨਹੀਂ। ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਸੀ। ਅੱਗ ਕਿਵੇਂ ਲੱਗੀ, ਮੈਨੂੰ ਸੱਚਮੁੱਚ ਨਹੀਂ ਪਤਾ।" ਮੰਜੂ ਕਮਰੇ ਵਿੱਚ ਗਈ, ਕੱਪੜੇ ਬਦਲੇ ਅਤੇ ਬਾਹਰ ਆ ਕੇ ਬੋਲੀ, "ਮਾਂ ਜੀ, ਮੈਂ ਤੁਹਾਨੂੰ ਤੁਹਾਡੇ ਕਰਮਾਂ ਦੀ ਸਜ਼ਾ ਦਵਾ ਕੇ ਰਹਾਂਗੀ।" ਇੰਨਾ ਕਹਿ ਕੇ ਮੰਜੂ ਸਿੱਧੀ ਪੁਲਿਸ ਸਟੇਸ਼ਨ ਚਲੀ ਗਈ। ਸ਼ਾਂਤੀ ਜੀ ਸੁੰਨ ਹੋ ਕੇ ਸਭ ਦੇਖਦੀ ਰਹਿ ਗਏ। ਮੁਹੱਲੇ ਵਾਲੇ ਉਹਨਾਂ ਨੂੰ ਦੋਸ਼ੀ ਸਮਝ ਰਹੇ ਸੀ, ਬੁਰਾ ਭਲਾ ਕਹਿੰਦੇ ਹੋਏ ਚਲੇ ਗਏ। ਕੁਝ ਔਰਤਾਂ ਉੱਥੇ ਰੁਕੀਆਂ ਹੋਈਆਂ ਸਨ। ਸ਼ਾਂਤੀ ਜੀ ਦਾ ਦਿਲ ਬੈਠਦਾ ਜਾ ਰਿਹਾ ਸੀ। ਉਹ ਉਹਨਾਂ ਔਰਤਾਂ ਨੂੰ ਕਹਿ ਰਹੀ ਸੀ, "ਦੇਖੋ ਭੈਣੋ, ਮੈਂ ਕੁਝ ਨਹੀਂ ਕੀਤਾ। ਮੈਂ ਇਸ ਮੁਹੱਲੇ ਵਿੱਚ ਦੋ-ਤਿੰਨ ਸਾਲਾਂ ਤੋਂ ਰਹਿ ਰਹੀ ਹਾਂ। ਤੁਸੀਂ ਮੈਨੂੰ ਦੇਖ ਹੀ ਰਹੇ ਹੋ। ਮੈਂ ਤਾਂ ਅੱਜ ਆਪਣੀ ਨੂੰਹ ਨਾਲ ਉੱਚੀ ਆਵਾਜ਼ ਵਿੱਚ ਗੱਲ ਵੀ ਨਹੀਂ ਸੀ ਕੀਤੀ।" ਉਹਨਾਂ ਵਿੱਚੋਂ ਇੱਕ ਔਰਤ ਬੋਲੀ, "ਅਸੀਂ ਤਾਂ ਤੁਹਾਨੂੰ ਬਹੁਤ ਚੰਗਾ ਸਮਝਦੇ ਸੀ, ਪਰ ਅੱਜ ਤੁਹਾਡਾ ਅਸਲੀ ਰੂਪ ਸਾਹਮਣੇ ਆ ਗਿਆ ਹੈ।" ਦੋ ਘੰਟਿਆਂ ਬਾਅਦ ਪੁਲਿਸ ਆਈ ਤੇ ਸ਼ਾਂਤੀ ਜੀ ਨੂੰ ਗ੍ਰਿਫਤਾਰ ਕਰਕੇ ਲੈ ਗਈ। ਉਹ ਲਗਾਤਾਰ ਕਹਿੰਦੀ ਰਹੀ, "ਮੈਂ ਕੁਝ ਨਹੀਂ ਕੀਤਾ, ਮੰਜੂ ਝੂਠ ਬੋਲ ਰਹੀ ਹੈ।" ਪਰ ਲੇਡੀ ਪੁਲਿਸ ਅਫ਼ਸਰ ਨੇ ਦੋ-ਤਿੰਨ ਥੱਪੜ ਮਾਰੇ ਤੇ ਕਿਹਾ, "ਦਾਜ ਦੀ ਲਾਲਚੀ ਬੁੜੀਏ, ਆਪਣੀ ਨੂੰਹ ਨੂੰ ਦਾਜ ਲਈ ਜਲਾ ਕੇ ਮਾਰਨਾ ਚਾਹੁੰਦੀ ਸੀ। ਦੇਖ ਹੁਣ ਤੈਨੂੰ ਕਿੰਨੀ ਬੁਰੀ ਸਜ਼ਾ ਦਿਵਾਉਂਦੇ ਹਾਂ।" ਪੁਲਿਸ ਵਾਲਿਆਂ ਨੇ ਲਿਜਾ ਕੇ ਸ਼ਾਂਤੀ ਜੀ ਨੂੰ ਹਵਾਲਾਤ ਵਿੱਚ ਬੰਦ ਕਰ ਦਿੱਤਾ। ਸ਼ਾਮ ਨੂੰ ਜਦੋਂ ਅਭਿਸ਼ੇਕ ਘਰ ਆਇਆ ਤਾਂ ਮੰਜੂ ਨੇ ਰੋ-ਰੋ ਕੇ ਉਸ ਨੂੰ ਸਾਰੀ ਗੱਲ ਦੱਸੀ।
ਅਭਿਸ਼ੇਕ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਉਸ ਦੀ ਮਾਂ ਅਜਿਹਾ ਕਰ ਸਕਦੀ ਹੈ। ਉਸ ਨੇ ਮੰਜੂ ਨੂੰ ਸਮਝਾਉਂਦੇ ਹੋਏ ਕਿਹਾ, "ਦੇਖ ਮੰਜੂ, ਮਾਂ ਅਜਿਹਾ ਨਹੀਂ ਕਰ ਸਕਦੀ। ਮਾਂ ਨੇ ਬਚਪਨ ਤੋਂ ਮੈਨੂੰ ਇਕੱਲਿਆਂ ਪਾਲਿਆ ਹੈ। ਮੈਂ ਮਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਪੈਸਿਆਂ ਦੀ ਲਾਲਚੀ ਕਦੇ ਵੀ ਨਹੀਂ ਹੋ ਸਕਦੀ। ਜ਼ਰੂਰ ਹੋਰ ਕੋਈ ਗੱਲ ਹੈ। ਮੈਂ ਉਹਨਾਂ ਨੂੰ ਮਿਲਣ ਜਾ ਰਿਹਾ ਹਾਂ।" ਮੰਜੂ ਅਭਿਸ਼ੇਕ ਨੂੰ ਸਮਝਾਉਂਦੀ ਰਹੀ, ਪਰ ਅਭਿਸ਼ੇਕ ਨੇ ਉਸ ਦੀ ਇੱਕ ਨਾ ਸੁਣੀ ਤੇ ਸਿੱਧਾ ਮਾਂ ਨੂੰ ਮਿਲਣ ਪਹੁੰਚ ਗਿਆ। ਸ਼ਾਂਤੀ ਜੀ ਕੰਧ ਨਾਲ ਢੋਅ ਲਾ ਕੇ ਅੱਖਾਂ ਬੰਦ ਕਰਕੇ ਹੰਝੂ ਵਹਾ ਰਹੀ ਸੀ। ਉਸ ਦੇ ਨਾਲ ਦੀਆਂ ਹੋਰ ਕੈਦੀ ਔਰਤਾਂ ਵੀ ਉਹਨਾਂ ਨੂੰ ਕੋਸ ਰਹੀਆਂ ਸਨ, "ਦੇਖ ਰੋ ਰਹੀ ਹੈ, ਇਸ ਦੇ ਮਰਨ ਦਾ ਸਮਾਂ ਆ ਗਿਆ ਹੈ, ਪਰ ਇਸ ਦਾ ਲਾਲਚ ਨਹੀਂ ਗਿਆ।" ਸ਼ਾਂਤੀ ਦੇ ਦਿਲ ਵਿੱਚ ਇਹ ਸਾਰੀਆਂ ਗੱਲਾਂ ਤੀਰ ਵਾਂਗ ਚੁੱਭ ਰਹੀਆਂ ਸਨ। ਉਦੋਂ ਹੀ ਕਿਸੇ ਨੇ ਆਵਾਜ਼ ਦਿੱਤੀ, "ਮਾਂ!" ਇਹ ਅਭਿਸ਼ੇਕ ਸੀ। ਸ਼ਾਂਤੀ ਦੌੜ ਕੇ ਆਈ ਤੇ ਰੋਂਦੇ ਹੋਏ ਕਹਿਣ ਲੱਗੀ, "ਬੇਟਾ, ਮੈਂ ਕੁਝ ਨਹੀਂ ਕੀਤਾ। ਮੈਨੂੰ ਨਹੀਂ ਪਤਾ ਮੰਜੂ ਅਜਿਹਾ ਕਿਉਂ ਕਰ ਰਹੀ ਹੈ। ਮੈਂ ਤਾਂ ਕਮਰੇ ਵਿੱਚ ਸੀ ਜਦੋਂ ਇਹ ਸਭ ਹੋਇਆ।" ਅਭਿਸ਼ੇਕ ਨੇ ਵੀ ਹੰਝੂ ਵਹਾਉਂਦੇ ਹੋਏ ਮਾਂ ਦਾ ਹੱਥ ਫੜਿਆ ਤੇ ਭਰੇ ਮਨ ਨਾਲ ਬੋਲਿਆ, "ਮਾਂ, ਮੈਂ ਜਾਣਦਾ ਹਾਂ ਤੁਸੀਂ ਕੁਝ ਨਹੀਂ ਕੀਤਾ। ਮੈਂ ਤੁਹਾਨੂੰ ਇੱਥੋਂ ਬਾਹਰ ਕੱਢ ਕੇ ਰਹਾਂਗਾ।" ਉਦੋਂ ਹੀ ਕਾਂਸਟੇਬਲ ਨੇ ਕਿਹਾ ਕਿ ਮਿਲਣ ਦਾ ਸਮਾਂ ਖ਼ਤਮ ਹੋ ਗਿਆ ਹੈ। ਅਭਿਸ਼ੇਕ ਉਦਾਸ ਨਜ਼ਰਾਂ ਨਾਲ ਉੱਥੋਂ ਚਲਾ ਗਿਆ। ਸ਼ਾਂਤੀ ਜੀ ਹਵਾਲਾਤ ਦੀਆਂ ਸਲਾਖਾਂ ਵਿੱਚੋਂ ਹੱਥ ਬਾਹਰ ਕੱਢ ਕੇ ਆਪਣੇ ਪੁੱਤਰ ਨੂੰ ਜਾਂਦੇ ਦੇਖਦੇ ਰਹਿ ਗਏ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀਆਂ ਧਾਰਾਂ ਰੁਕ ਨਹੀਂ ਰਹੀਆਂ ਸੀ। ਸ਼ਾਂਤੀ ਜੀ ਦਾ ਵਿਆਹ ਬਹੁਤ ਘੱਟ ਉਮਰ ਵਿੱਚ ਹੋਇਆ ਸੀ। ਵਿਆਹ ਦੇ ਕੁਝ ਸਾਲਾਂ ਬਾਅਦ ਉਹ ਗਰਭਵਤੀ ਹੋਈ। ਜਦੋਂ ਅਭਿਸ਼ੇਕ ਅਜੇ ਕੁੱਖ ਵਿੱਚ ਹੀ ਸੀ, ਉਦੋਂ ਹੀ ਉਹਨਾਂ ਦੇ ਪਤੀ ਦੀ ਮੌਤ ਹੋ ਗਈ। ਆਪਣੇ ਦੁੱਖਾਂ ਤੋਂ ਉੱਪਰ ਉੱਠ ਕੇ ਸ਼ਾਂਤੀ ਜੀ ਨੇ ਮਨ ਵਿੱਚ ਧਾਰ ਲਿਆ ਸੀ ਕਿ ਉਹ ਆਪਣੇ ਬੱਚੇ ਲਈ ਸੰਘਰਸ਼ ਕਰੇਗੀ। ਉਹਨਾਂ ਨੇ ਆਪਣੇ ਸਹੁਰੇ ਘਰ ਰਹਿੰਦੇ ਹੋਏ ਹੌਲੀ-ਹੌਲੀ ਆਪਣੀ ਪੜ੍ਹਾਈ ਪੂਰੀ ਕੀਤੀ। ਪੜ੍ਹਾਈ ਦੇ ਦੌਰਾਨ ਹੀ ਅਭਿਸ਼ੇਕ ਦਾ ਜਨਮ ਹੋਇਆ। ਅਭਿਸ਼ੇਕ ਦੇ ਜਨਮ ਤੋਂ ਬਾਅਦ ਸ਼ਾਂਤੀ ਜੀ ਨੇ ਦੂਜਿਆਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਕੋਲ ਛੋਟਾ ਜਿਹਾ ਬੱਚਾ ਸੀ, ਜਿਸ ਨੂੰ ਉਹ ਹੱਥ ਵਿੱਚ ਲੈ ਕੇ ਕੰਮ ਕਰਨ ਲੱਗ ਜਾਂਦੀ ਸੀ। ਇੰਨੇ ਸੰਘਰਸ਼ਾਂ ਤੋਂ ਬਾਅਦ ਉਹਨਾਂ ਨੇ ਆਪਣੇ ਬੇਟੇ ਨੂੰ ਪੜ੍ਹਾਇਆ ਲਿਖਾਇਆ ਅਤੇ ਕਾਬਲ ਬਣਾਇਆ ਸੀ। ਅੱਜ ਉਹਨਾਂ ਦਾ ਪੁੱਤਰ ਇੱਕ ਸਰਕਾਰੀ ਅਫ਼ਸਰ ਸੀ, ਜਿਸ ਦੀ ਉਹਨਾਂ ਨੂੰ ਬਹੁਤ ਖੁਸ਼ੀ ਸੀ ਅਤੇ ਮਾਣ ਵੀ ਸੀ ਕਿ ਉਹਨਾਂ ਦੀ ਮਿਹਨਤ ਅਤੇ ਸੰਘਰਸ਼ ਰੰਗ ਲਿਆਇਆ ਹੈ। ਅਭਿਸ਼ੇਕ ਦੀ ਨੌਕਰੀ ਦਿੱਲੀ ਵਿੱਚ ਲੱਗ ਗਈ ਤੇ ਉਹ ਦਿੱਲੀ ਹੀ ਆ ਗਿਆ। ਦਿੱਲੀ ਆਉਣ ਤੋਂ ਕੁਝ ਹੀ ਮਹੀਨਿਆਂ ਬਾਅਦ ਅਭਿਸ਼ੇਕ ਨੂੰ ਮੰਜੂ ਨਾਲ ਪਿਆਰ ਹੋ ਗਿਆ ਤੇ ਉਸਨੇ ਇਹ ਗੱਲ ਆਪਣੀ ਮਾਂ ਨੂੰ ਦੱਸੀ। ਸ਼ਾਂਤੀ ਜੀ ਖੁਸ਼ੀ-ਖੁਸ਼ੀ ਇਸ ਵਿਆਹ ਲਈ ਮੰਨ ਗਏ। ਵਿਆਹ ਤੋਂ ਬਾਅਦ ਸਭ ਕੁਝ ਸਹੀ ਚੱਲ ਰਿਹਾ ਸੀ। ਸ਼ਾਂਤੀ ਜੀ ਨੂੰ ਮੰਜੂ ਤੋਂ ਕੋਈ ਸ਼ਿਕਾਇਤ ਨਹੀਂ ਸੀ। ਪਰ ਮੰਜੂ ਦੇ ਮਨ ਵਿੱਚ ਹੌਲੀ-ਹੌਲੀ ਸ਼ਾਂਤੀ ਜੀ ਲਈ ਕੜਵਾਹਟ ਭਰਦੀ ਜਾ ਰਹੀ ਸੀ। ਕਾਰਨ ਇਹ ਸੀ ਕਿ ਅਭਿਸ਼ੇਕ ਆਪਣੀ ਮਾਂ ਨੂੰ ਬਹੁਤ ਮੰਨਦਾ ਸੀ। ਜਦੋਂ ਵੀ ਉਹ ਦਫ਼ਤਰ ਤੋਂ ਆਉਂਦਾ, ਸਭ ਤੋਂ ਪਹਿਲਾਂ ਆਪਣੀ ਮਾਂ ਕੋਲ ਬੈਠਦਾ, ਉਹਨਾਂ ਦਾ ਹਾਲ-ਚਾਲ ਪੁੱਛਦਾ ਤੇ ਉਹਨਾਂ ਲਈ ਕੁਝ ਨਾ ਕੁਝ ਲਿਆਉਂਦਾ ਰਹਿੰਦਾ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਜ਼ਰੂਰ ਪੁੱਛਦਾ। ਅਭਿਸ਼ੇਕ ਮੰਜੂ ਨੂੰ ਵੀ ਪੂਰਾ ਪਿਆਰ ਤੇ ਸਨਮਾਨ ਦਿੰਦਾ ਸੀ, ਪਰ ਮੰਜੂ ਨੂੰ ਅਭਿਸ਼ੇਕ 'ਤੇ ਆਪਣਾ ਇੱਕੋ-ਇੱਕ ਅਧਿਕਾਰ ਚਾਹੀਦਾ ਸੀ। ਉੱਪਰੋਂ ਸ਼ਾਂਤੀ ਜੀ ਮੰਜੂ ਨੂੰ ਘਰ ਚਲਾਉਣ ਦੇ ਤਰੀਕੇ ਦੱਸਦੀ ਰਹਿੰਦੀ ਅਤੇ ਛੋਟੀਆਂ-ਮੋਟੀਆਂ ਗੱਲਾਂ 'ਤੇ ਟੋਕ ਦਿੰਦੀ ਤਾਂ ਜੋ ਉਹ ਕੰਮ ਨੂੰ ਹੋਰ ਚੰਗੀ ਤਰ੍ਹਾਂ ਸਿੱਖ ਸਕੇ। ਪਰ ਮੰਜੂ ਨੂੰ ਲੱਗਦਾ ਸੀ ਕਿ ਸੱਸ ਉਸਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇੱਕ ਦਿਨ ਅਭਿਸ਼ੇਕ ਨੇ ਮੰਜੂ ਨੂੰ ਸਾਫ਼ ਕਹਿ ਦਿੱਤਾ, "ਦੇਖ ਮੰਜੂ, ਮੈਂ ਤੈਨੂੰ ਦੁਨੀਆ ਦੀ ਸਾਰੀ ਖੁਸ਼ੀ ਦੇਣ ਲਈ ਤਿਆਰ ਹਾਂ, ਪਰ ਤੂੰ ਮੇਰੇ ਅਤੇ ਮੇਰੀ ਮਾਂ ਦੇ ਵਿਚਕਾਰ ਆਉਣ ਦੀ ਬਿਲਕੁਲ ਕੋਸ਼ਿਸ਼ ਨਾ ਕਰੀਂ। ਮੇਰੀ ਮਾਂ ਮੇਰੇ ਲਈ ਰੱਬ ਤੋਂ ਵੱਧ ਹੈ। ਉਹਨਾਂ ਨੇ ਬਹੁਤ ਸੰਘਰਸ਼ ਨਾਲ ਮੈਨੂੰ ਪਾਲਿਆ ਹੈ।" ਮੰਜੂ ਮਨ ਮਸੋਸ ਕੇ ਰਹਿ ਜਾਂਦੀ। ਉਹ ਇਹ ਸਭ ਗੱਲਾਂ ਫੋਨ 'ਤੇ ਆਪਣੀ ਮਾਂ ਨੂੰ ਦੱਸਦੀ। ਉਸਦੀ ਮਾਂ ਅਕਸਰ ਉਸਦੇ ਕੰਨ ਭਰਦੀ ਅਤੇ ਕਹਿੰਦੀ, "ਤੂੰ ਇਸ ਬੁੜ੍ਹੀ ਤੋਂ ਪਿੱਛਾ ਕਿਉਂ ਨਹੀਂ ਛੁਡਾ ਲੈਂਦੀ? ਅਭਿਸ਼ੇਕ ਦੀ ਨੌਕਰੀ ਇੰਨੀ ਚੰਗੀ ਹੈ, ਤੁਸੀਂ ਕਿਤੇ ਬਾਹਰ ਚਲੇ ਜਾਓ ਜਾਂ ਫਿਰ ਆਪਣੀ ਸੱਸ ਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਦਿਓ।" ਮੰਜੂ ਉਦਾਸ ਆਵਾਜ਼ ਵਿੱਚ ਜਵਾਬ ਦਿੰਦੀ, "ਹਾਂ ਮਾਂ, ਮੈਂ ਤਾਂ ਛੱਡ ਦੇਵਾਂ, ਪਰ ਤੁਹਾਡੇ ਜਵਾਈ ਹੀ ਤਿਆਰ ਨਹੀਂ ਹੁੰਦੇ। ਇੱਕ ਦਿਨ ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਮਾਂ ਦਿਨ ਭਰ ਘਰ ਵਿੱਚ ਇਕੱਲੀ ਰਹਿੰਦੀ ਹੈ, ਕਿਉਂ ਨਾ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਦਿੱਤਾ ਜਾਵੇ। ਪਰ ਉਹ ਤਾਂ ਭੜਕ ਗਏ ਤੇ ਕਈ ਦਿਨਾਂ ਤੱਕ ਮੇਰੇ ਨਾਲ ਗੱਲ ਵੀ ਨਹੀਂ ਕੀਤੀ। ਹੁਣ ਤੁਸੀਂ ਹੀ ਦੱਸੋ, ਮੈਂ ਉਹਨਾਂ ਨੂੰ ਮਾਂ ਤੋਂ ਕਿਵੇਂ ਵੱਖ ਕਰਾਂ?" ਤਦ ਮੰਜੂ ਦੀ ਮਾਂ ਨੇ ਇੱਕ ਤਰਕੀਬ ਸੁਝਾਈ। ਉਸਨੇ ਕਿਹਾ, "ਦੇਖ ਮੰਜੂ, ਜੇ ਅਭਿਸ਼ੇਕ ਆਪਣੀ ਮਾਂ ਤੋਂ ਵੱਖ ਨਹੀਂ ਹੋ ਰਿਹਾ ਤਾਂ ਤੂੰ ਅਭਿਸ਼ੇਕ ਨੂੰ ਹੀ ਉਸ ਤੋਂ ਦੂਰ ਕਰ ਦੇ।" ਉਸਨੇ ਅੱਗੇ ਕਿਹਾ, "ਦਾਜ ਵਿੱਚ ਸਾਨੂੰ ਓਨੇ ਰੁਪਏ ਵੀ ਨਹੀਂ ਮਿਲੇ ਜਿੰਨੇ ਅਭਿਸ਼ੇਕ ਨੂੰ ਮਿਲਣੇ ਚਾਹੀਦੇ ਸੀ, ਕਿਉਂਕਿ ਅਭਿਸ਼ੇਕ ਸਰਕਾਰੀ ਨੌਕਰੀ ਕਰਦਾ ਹੈ ਤੇ ਕੋਈ ਵੀ ਉਸਨੂੰ ਮੋਟਾ ਪੈਸਾ ਦੇਣ ਲਈ ਤਿਆਰ ਸੀ। ਪਰ ਅਭਿਸ਼ੇਕ ਨੇ ਬਿਨਾਂ ਦਾਜ ਦੇ ਤੇਰੇ ਨਾਲ ਵਿਆਹ ਕੀਤਾ। ਜੇ ਤੂੰ ਥੋੜ੍ਹਾ ਜਿਹਾ ਦਿਮਾਗ ਵਰਤੇ ਤਾਂ ਆਪਣੀ ਸੱਸ ਨੂੰ ਦਾਜ ਉਤਪੀੜਨ ਦੇ ਕੇਸ ਵਿੱਚ ਫਸਾ ਸਕਦੀ ਹੈਂ। ਚਾਰ ਦੀਵਾਰੀ ਦੇ ਅੰਦਰ ਕੀ ਹੁੰਦਾ ਹੈ, ਬਾਹਰ ਵਾਲਿਆਂ ਨੂੰ ਕੀ ਪਤਾ? ਮੰਜੂ ਪਹਿਲਾਂ ਤਾਂ ਇਸ ਗੱਲ ਲਈ ਮਨ੍ਹਾ ਕਰਦੀ ਰਹੀ, ਪਰ ਕੁਝ ਦਿਨਾਂ ਵਿੱਚ ਉਹ ਮੰਨ ਗਈ ਤੇ ਉਸ ਤੋਂ ਬਾਅਦ ਹੀ ਉਸ ਨੇ ਇਹ ਸਾਰਾ ਨਾਟਕ ਰਚਿਆ। ਇੱਧਰ ਸ਼ਾਂਤੀ ਜੀ ਹਵਾਲਾਤ ਵਿੱਚ ਹੰਝੂ ਵਹਾ ਰਹੀ ਸੀ। ਉਦੋਂ ਹੀ ਮੰਜੂ ਆਪਣੀ ਮਾਂ ਨਾਲ ਉੱਥੇ ਆਈ ਤੇ ਬੋਲੀ, "ਮਾਂ ਜੀ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਤੁਸੀਂ ਘਰੋਂ ਚਲੇ ਜਾਓ, ਪ੍ਰਯਾਗਰਾਜ ਚਲੇ ਜਾਓ ਜਾਂ ਕਿਸੇ ਰਿਸ਼ਤੇਦਾਰ ਕੋਲ ਚਲੇ ਜਾਓ, ਸਾਨੂੰ ਆਪਣੀ ਜ਼ਿੰਦਗੀ ਜਿਉਣ ਦਿਓ, ਪਰ ਤੁਸੀਂ ਨਹੀਂ ਮੰਨੇ। ਹੁਣ ਦੇਖੋ ਮੈਂ ਤੁਹਾਨੂੰ ਤੁਹਾਡੇ ਪੁੱਤਰ ਤੋਂ ਕਿਵੇਂ ਵੱਖ ਕਰਦੀ ਹਾਂ ਤੇ ਤੁਹਾਡੀ ਅੱਗੇ ਦੀ ਜ਼ਿੰਦਗੀ ਨਰਕ ਬਣਾਉਂਦੀ ਹਾਂ।" ਸ਼ਾਂਤੀ ਜੀ ਨੇ ਬੜੇ ਕਠੋਰ ਤੇ ਆਤਮ-ਵਿਸ਼ਵਾਸ ਭਰੇ ਸ਼ਬਦਾਂ ਵਿੱਚ ਜਵਾਬ ਦਿੱਤਾ, "ਮੰਜੂ, ਤੂੰ ਇਹ ਬਿਲਕੁਲ ਚੰਗਾ ਨਹੀਂ ਕੀਤਾ। ਮੈਂ ਤੈਨੂੰ ਧੀ ਮੰਨ ਰਹੀ ਸੀ, ਪਰ ਤੂੰ ਮੈਨੂੰ ਦਾਜ ਦੇ ਝੂਠੇ ਕੇਸ ਵਿੱਚ ਫਸਾਇਆ। ਹੁਣ ਤੂੰ ਦੇਖੀਂ, ਇਹ ਤੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਿਤ ਹੋਵੇਗੀ। ਤੈਨੂੰ ਇਸ ਗਲਤੀ ਨੂੰ ਸੁਧਾਰਨ ਦਾ ਮੌਕਾ ਵੀ ਨਹੀਂ ਮਿਲੇਗਾ।" ਮੰਜੂ ਨੇ ਇੱਕ ਕਮੀਨੀ ਮੁਸਕਾਨ ਨਾਲ ਜਵਾਬ ਦਿੱਤਾ, "ਦੇਖਦੇ ਹਾਂ ਮਾਂ ਜੀ, ਕੀ ਹੁੰਦਾ ਹੈ। ਵੈਸੇ ਵੀ ਮੇਰਾ ਕੇਸ ਬਹੁਤ ਮਜ਼ਬੂਤ ਹੈ। ਮੁਹੱਲੇ ਵਾਲਿਆਂ ਨੇ ਵੀ ਮੈਨੂੰ ਸੜਦੇ ਹੋਏ ਦੇਖਿਆ ਹੈ ਤੇ ਘਰ ਵਿੱਚ ਤੁਹਾਡੇ ਤੋਂ ਇਲਾਵਾ ਕੋਈ ਹੋਰ ਹੈ ਵੀ ਨਹੀਂ ਸੀ। ਸੁਣਿਆ ਹੈ ਕੋਈ ਵਕੀਲ ਤੁਹਾਡਾ ਕੇਸ ਲੈਣ ਨੂੰ ਵੀ ਤਿਆਰ ਨਹੀਂ ਹੋ ਰਿਹਾ। ਤੁਹਾਨੂੰ ਉਮਰ ਕੈਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਫੇਰ ਦੇਖਣਾ, ਤੁਹਾਡੇ ਜੇਲ੍ਹ ਜਾਂਦੇ ਹੀ ਮੈਂ ਅਭਿਸ਼ੇਕ ਨਾਲ ਕਿਵੇਂ ਖੁਸ਼ਹਾਲ ਜੀਵਨ ਸ਼ੁਰੂ ਕਰਦੀ ਹਾਂ।" ਸ਼ਾਂਤੀ ਜੀ ਨੇ ਵੀ ਉਸੇ ਭਾਸ਼ਾ ਵਿੱਚ ਜਵਾਬ ਦਿੱਤਾ, "ਮੰਜੂ, ਸਮਾਂ ਹੀ ਦੱਸੇਗਾ। ਸੱਚ ਪਰੇਸ਼ਾਨ ਹੋ ਸਕਦਾ ਹੈ, ਪਰ ਕਦੇ ਹਾਰ ਨਹੀਂ ਸਕਦਾ। ਤੈਨੂੰ ਜਲਦੀ ਹੀ ਸਭ ਸਮਝ ਆ ਜਾਵੇਗਾ।" ਮੰਜੂ ਉੱਥੋਂ ਮੁਸਕਰਾਉਂਦੀ ਹੋਈ ਚਲੀ ਗਈ, ਪਰ ਸ਼ਾਂਤੀ ਜੀ ਨੇ ਮਨ ਹੀ ਮਨ ਸੰਕਲਪ ਲਿਆ ਕਿ ਉਹ ਮੰਜੂ ਦਾ ਸੱਚ ਦੁਨੀਆ ਦੇ ਸਾਹਮਣੇ ਲਿਆ ਕੇ ਰਹਿਣਗੇ। ਇੱਧਰ ਅਭਿਸ਼ੇਕ ਵਕੀਲ ਦੀ ਭਾਲ ਵਿੱਚ ਜੁਟ ਗਿਆ। ਉਹ ਕਈ ਵਕੀਲਾਂ ਨੂੰ ਮਿਲਿਆ, ਪਰ ਕੋਈ ਵੀ ਇਹ ਕੇਸ ਲੜਨ ਲਈ ਤਿਆਰ ਨਹੀਂ ਹੋ ਰਿਹਾ ਸੀ। ਸਭ ਦਾ ਇੱਕੋ ਹੀ ਜਵਾਬ ਸੀ ਕਿ ਕੇਸ ਬਹੁਤ ਕਮਜ਼ੋਰ ਹੈ ਅਤੇ ਸਜ਼ਾ ਹੋਣੀ ਤੈਅ ਹੈ। ਅਗਲੇ ਦਿਨ ਅਭਿਸ਼ੇਕ ਆਪਣੀ ਮਾਂ ਕੋਲ ਆਇਆ ਤੇ ਰੋਂਦੇ ਹੋਏ ਬੋਲਿਆ, "ਮਾਂ, ਮੈਂ ਬਹੁਤ ਸਾਰੇ ਵਕੀਲਾਂ ਨਾਲ ਗੱਲ ਕੀਤੀ, ਪਰ ਕੋਈ ਵੀ ਸਾਡਾ ਕੇਸ ਲੈਣ ਲਈ ਤਿਆਰ ਨਹੀਂ ਹੋ ਰਿਹਾ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ।" ਸ਼ਾਂਤੀ ਜੀ ਨੇ ਅਭਿਸ਼ੇਕ ਦਾ ਹੱਥ ਫੜ ਕੇ ਭਰੋਸੇ ਨਾਲ ਕਿਹਾ, "ਤੂੰ ਚਿੰਤਾ ਨਾ ਕਰ ਪੁੱਤਰ, ਕੱਲ੍ਹ ਸਾਡੇ ਕੇਸ ਦੀ ਸੁਣਵਾਈ ਹੈ। ਮੈਨੂੰ ਰੱਬ ਅਤੇ ਕਾਨੂੰਨ 'ਤੇ ਪੂਰਾ ਭਰੋਸਾ ਹੈ। ਤੂੰ ਦੇਖੀਂ, ਮੈਂ ਬੇਗੁਨਾਹ ਹਾਂ ਤੇ ਇਹ ਗੱਲ ਮੈਂ ਸਾਬਿਤ ਕਰਕੇ ਰਹਾਂਗੀ। ਭਾਵੇਂ ਸਾਨੂੰ ਵਕੀਲ ਨਹੀਂ ਮਿਲ ਰਿਹਾ, ਪਰ ਕਾਨੂੰਨ ਮੁਜਰਿਮ ਨੂੰ ਵੀ ਇਹ ਹੱਕ ਦਿੰਦਾ ਹੈ ਕਿ ਉਹ ਆਪਣਾ ਪੱਖ ਰੱਖ ਸਕੇ, ਜੇਕਰ ਉਸਨੂੰ ਵਕੀਲ ਨਾ ਮਿਲੇ।
ਇੰਨਾ ਕਹਿ ਕੇ ਸ਼ਾਂਤੀ ਜੀ ਆਤਮ-ਵਿਸ਼ਵਾਸ ਨਾਲ ਮੁਸਕਰਾਏ। ਅਭਿਸ਼ੇਕ ਵੀ ਆਪਣੀ ਮਾਂ ਦੇ ਇਸ ਹੌਸਲੇ ਨੂੰ ਵੇਖ ਕੇ ਹੈਰਾਨ ਸੀ। ਉਸ ਨੇ ਕਿਹਾ, "ਮਾਂ, ਮੈਂ ਤਾਂ ਭੁੱਲ ਹੀ ਗਿਆ ਸੀ ਕਿ ਤੁਸੀਂ ਇਹ ਸਭ ਆਸਾਨੀ ਨਾਲ ਕਰ ਸਕਦੇ ਹੋ।" ਅਭਿਸ਼ੇਕ ਨੇ ਮੰਜੂ ਨੂੰ ਘਰੋਂ ਕੱਢ ਦਿੱਤਾ ਸੀ ਕਿਉਂਕਿ ਉਸ ਨੂੰ ਪੂਰਾ ਭਰੋਸਾ ਸੀ ਕਿ ਉਸ ਦੀ ਮਾਂ ਗਲਤ ਨਹੀਂ ਹੈ, ਮੰਜੂ ਨੇ ਉਹਨਾਂ 'ਤੇ ਝੂਠਾ ਇਲਜ਼ਾਮ ਲਗਾਇਆ ਹੈ। ਮੰਜੂ ਉਸੇ ਸ਼ਹਿਰ ਵਿੱਚ ਆਪਣੇ ਪੇਕੇ ਘਰ ਆ ਗਈ ਸੀ। ਅਦਾਲਤ ਵਿੱਚ ਕੇਸ ਦੀ ਪਹਿਲੀ ਸੁਣਵਾਈ ਸ਼ੁਰੂ ਹੋਈ। ਮੰਜੂ ਨੇ ਆਪਣੇ ਕੇਸ ਲਈ ਇੱਕ ਮਹਿੰਗਾ ਤੇ ਮਾਹਿਰ ਵਕੀਲ ਰੱਖਿਆ ਸੀ, ਪਰ ਸ਼ਾਂਤੀ ਜੀ ਦੇ ਕੇਸ ਲਈ ਅਜੇ ਤੱਕ ਕੋਈ ਵਕੀਲ ਨਹੀਂ ਮਿਲਿਆ ਸੀ। ਜੱਜ ਨੇ ਸ਼ਾਂਤੀ ਜੀ ਤੋਂ ਪੁੱਛਿਆ, "ਕੀ ਤੁਹਾਡੇ ਕੇਸ ਲਈ ਕੋਈ ਵਕੀਲ ਨਹੀਂ ਹੈ?" ਸ਼ਾਂਤੀ ਜੀ ਨੇ ਬਹੁਤ ਹੀ ਸਹਿਜਤਾ ਨਾਲ ਜਵਾਬ ਦਿੱਤਾ, "ਮਾਈ ਲਾਰਡ, ਵਕੀਲਾਂ ਨੂੰ ਲੱਗਦਾ ਹੈ ਕਿ ਮੇਰਾ ਕੇਸ ਇੰਨਾ ਕਮਜ਼ੋਰ ਹੈ ਕਿ ਇਸ ਨੂੰ ਕੋਈ ਜਿੱਤ ਹੀ ਨਹੀਂ ਸਕਦਾ। ਇਸ ਲਈ ਮੈਨੂੰ ਵਕੀਲ ਨਹੀਂ ਮਿਲਿਆ। ਮੈਂ ਆਪ ਜੀ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਮੈਨੂੰ ਆਪਣਾ ਕੇਸ ਖੁਦ ਲੜਨ ਦੀ ਇਜਾਜ਼ਤ ਦਿੱਤੀ ਜਾਵੇ। ਕਾਨੂੰਨ ਮੈਨੂੰ ਇਸ ਗੱਲ ਦਾ ਅਧਿਕਾਰ ਦਿੰਦਾ ਹੈ।" ਮੰਜੂ ਨੇ ਵਿਅੰਗਮਈ ਮੁਸਕਾਨ ਨਾਲ ਆਪਣੀ ਮਾਂ ਨੂੰ ਹੌਲੀ ਜਿਹੇ ਕਿਹਾ, "ਹੁਣ ਇਹ ਬੁੜ੍ਹੀ ਆਪਣਾ ਕੇਸ ਖੁਦ ਲੜੇਗੀ। ਇਸ ਨੂੰ ਕੁਝ ਪਤਾ ਵੀ ਹੈ? ਹੁਣ ਤਾਂ ਇਸ ਨੂੰ ਰੱਬ ਵੀ ਨਹੀਂ ਬਚਾ ਸਕਦਾ।" ਇੰਨਾ ਕਹਿ ਕੇ ਮਾਂ-ਧੀ ਦੋਵੇਂ ਮੁਸਕਰਾਉਣ ਲੱਗੀਆਂ। ਮੰਜੂ ਦੇ ਵਕੀਲ ਸੁਰਿੰਦਰ ਨਾਥ ਨੇ ਆਪਣੀ ਦਲੀਲ ਪੇਸ਼ ਕਰਦਿਆਂ ਕਿਹਾ, "ਮਾਈ ਲਾਰਡ, ਪੱਚੀ ਤਰੀਕ ਦੀ ਦੁਪਹਿਰ ਨੂੰ ਸ਼ਾਂਤੀ ਦੇਵੀ ਨੇ ਮੇਰੀ ਕਲਾਇੰਟ ਮੰਜੂ 'ਤੇ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਉਹ ਰਸੋਈ ਵਿੱਚ ਕੰਮ ਕਰ ਰਹੀ ਸੀ। ਇਹਨਾਂ ਨੇ ਪਿੱਛੇ ਤੋਂ ਉਸ ਉੱਤੇ ਪੈਟਰੋਲ ਪਾਇਆ ਤੇ ਅੱਗ ਲਗਾ ਦਿੱਤੀ। ਕਿਸਮਤ ਚੰਗੀ ਸੀ ਕਿ ਅੱਗ ਮੰਜੂ ਦੇ ਪੂਰੇ ਸਰੀਰ 'ਤੇ ਨਹੀਂ ਫੈਲੀ ਤੇ ਸਿਰਫ਼ ਸਾੜ੍ਹੀ ਦੇ ਪੱਲੇ ਤੱਕ ਰਹੀ। ਉਹ ਭੱਜ ਕੇ ਬਾਹਰ ਆਈ ਤੇ ਮੁਹੱਲੇ ਵਾਲਿਆਂ ਨੇ ਉਸ ਨੂੰ ਬਚਾ ਲਿਆ। ਨਹੀਂ ਤਾਂ ਸ਼ਾਇਦ ਅੱਜ ਮੇਰੀ ਕਲਾਇੰਟ ਜ਼ਿੰਦਾ ਨਾ ਹੁੰਦੀ। ਇਸ ਗੱਲ ਦੀ ਗਵਾਹੀ ਲਈ ਮੈਂ ਮੁਹੱਲੇ ਦੇ ਕੁਝ ਲੋਕਾਂ ਨੂੰ ਅਦਾਲਤ ਵਿੱਚ ਪੇਸ਼ ਕਰਨਾ ਚਾਹੁੰਦਾ ਹਾਂ।" ਜੱਜ ਨੇ ਇਜਾਜ਼ਤ ਦੇ ਦਿੱਤੀ। ਇੱਕ-ਇੱਕ ਕਰਕੇ ਮੁਹੱਲੇ ਦੇ ਚਾਰ-ਪੰਜ ਲੋਕ ਆਏ ਤੇ ਸਾਰਿਆਂ ਨੇ ਇੱਕੋ ਹੀ ਗਵਾਹੀ ਦਿੱਤੀ, "ਜੱਜ ਸਾਹਬ, ਉਸ ਦਿਨ ਦੁਪਹਿਰ ਵੇਲੇ ਮੰਜੂ ਅਚਾਨਕ ਆਪਣੇ ਘਰੋਂ ਅੱਗ ਦੀਆਂ ਲਪਟਾਂ ਨਾਲ ਬਾਹਰ ਨਿਕਲੀ। ਉਸ ਦੀ ਸਾੜ੍ਹੀ ਨੂੰ ਅੱਗ ਲੱਗੀ ਹੋਈ ਸੀ ਤੇ ਉਹ ਵਾਰ-ਵਾਰ ਮਦਦ ਲਈ ਚੀਕ ਰਹੀ ਸੀ। ਉਹ ਕਹਿ ਰਹੀ ਸੀ ਕਿ ਉਸ ਦੀ ਸੱਸ ਨੇ ਉਸ ਨੂੰ ਦਾਜ ਲਈ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਾਰਿਆਂ ਨੇ ਮਿਲ ਕੇ ਉਸ ਦੀ ਜਾਨ ਬਚਾਈ।" ਅਦਾਲਤ ਵਿੱਚ ਬੈਠੇ ਸਾਰੇ ਲੋਕ ਸ਼ਾਂਤੀ ਦੇਵੀ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਣ ਲੱਗੇ ਤੇ ਆਪਸ ਵਿੱਚ ਗੱਲਾਂ ਕਰਨ ਲੱਗੇ, "ਕਿੰਨੀ ਦੁਸ਼ਟ ਔਰਤ ਹੈ, ਸ਼ਕਲ ਤੋਂ ਕਿੰਨੀ ਮਾਸੂਮ ਬਣ ਰਹੀ ਹੈ, ਜਿਵੇਂ ਕਿੰਨੀ ਦੁਖੀ ਹੋਵੇ, ਪਰ ਦੇਖੋ ਕਿੰਨਾ ਘਿਨਾਉਣਾ ਕੰਮ ਕੀਤਾ ਹੈ।"
ਫਿਰ ਮੰਜੂ ਕਟਹਿਰੇ ਵਿੱਚ ਖੜ੍ਹੀ ਹੋਈ। ਉਸ ਦੇ ਵਕੀਲ ਨੇ ਪੁੱਛਿਆ, "ਮੰਜੂ ਜੀ, ਕੀ ਤੁਸੀਂ ਦੱਸ ਸਕਦੇ ਹੋ ਕਿ ਉਸ ਦਿਨ ਤੁਹਾਡੇ ਨਾਲ ਕੀ ਹੋਇਆ ਸੀ?" ਮੰਜੂ ਨੇ ਅੱਖਾਂ ਵਿੱਚ ਹੰਝੂ ਭਰ ਕੇ ਤੇ ਪੱਲਾ ਸਿਰ 'ਤੇ ਰੱਖ ਕੇ ਰੋਂਦੇ ਹੋਏ ਦੱਸਣਾ ਸ਼ੁਰੂ ਕੀਤਾ, "ਜੱਜ ਸਾਹਬ, ਮੈਂ ਉਸ ਦਿਨ ਦੁਪਹਿਰ ਦਾ ਖਾਣਾ ਬਣਾ ਰਹੀ ਸੀ। ਮੈਂ ਆਪਣੇ ਕੰਮ ਵਿੱਚ ਲੱਗੀ ਹੋਈ ਸੀ। ਅਚਾਨਕ ਮਾਂ ਜੀ ਪਿੱਛੇ ਤੋਂ ਆਏ। ਉਹਨਾਂ ਨੇ ਮੇਰੇ ਉੱਪਰ ਪੈਟਰੋਲ ਪਾਇਆ ਤੇ ਇਸ ਤੋਂ ਪਹਿਲਾਂ ਕਿ ਮੈਂ ਕੁਝ ਸਮਝ ਪਾਉਂਦੀ, ਉਹਨਾਂ ਨੇ ਮਾਚਿਸ ਨਾਲ ਮੈਨੂੰ ਅੱਗ ਲਗਾ ਦਿੱਤੀ। ਇਹ ਤਾਂ ਰੱਬ ਦੀ ਮਿਹਰ ਸੀ ਕਿ ਅੱਗ ਸਿਰਫ਼ ਕੱਪੜਿਆਂ ਨੂੰ ਲੱਗੀ ਤੇ ਮੈਂ ਦੌੜ ਕੇ ਬਾਹਰ ਆ ਗਈ। ਅੱਗੇ ਦੀ ਕਹਾਣੀ ਤਾਂ ਤੁਹਾਨੂੰ ਮੁਹੱਲੇ ਵਾਲਿਆਂ ਨੇ ਦੱਸ ਹੀ ਦਿੱਤੀ ਹੈ। ਇਹਨਾਂ ਲੋਕਾਂ ਨੇ ਹੀ ਮੇਰੀ ਜਾਨ ਬਚਾਈ ਹੈ, ਨਹੀਂ ਤਾਂ ਅੱਜ ਮੈਂ।" ਇੰਨਾ ਕਹਿ ਕੇ ਮੰਜੂ ਰੋਣ ਲੱਗ ਪਈ। ਮੰਜੂ ਨੇ ਅੱਗੇ ਦੱਸਿਆ, "ਜੱਜ ਸਾਹਿਬ, ਮੇਰੀ ਸੱਸ ਮੈਨੂੰ ਹਮੇਸ਼ਾ ਦਾਜ ਲਈ ਤਾਅਨੇ ਮਾਰਦੀ ਸੀ। ਮੈਂ ਇੱਕ ਗਰੀਬ ਘਰ ਦੀ ਲੜਕੀ ਹਾਂ। ਮੇਰੇ ਪਿਤਾ ਜੀ ਨਹੀਂ ਹਨ, ਸਿਰਫ਼ ਮਾਂ ਤੇ ਛੋਟਾ ਭਰਾ ਹੈ। ਉਹਨਾਂ ਦੀ ਇੰਨੀ ਹੈਸੀਅਤ ਨਹੀਂ ਸੀ ਕਿ ਉਹ ਮੈਨੂੰ ਜ਼ਿਆਦਾ ਦਾਜ ਦੇ ਸਕਣ। ਅਭਿਸ਼ੇਕ ਮੈਨੂੰ ਪਿਆਰ ਕਰਦਾ ਸੀ, ਇਸ ਲਈ ਉਸ ਨੇ ਵਿਆਹ ਦਾ ਦਬਾਅ ਪਾਇਆ। ਬੇਟੇ ਦੇ ਦਬਾਅ ਵਿੱਚ ਵਿਆਹ ਤਾਂ ਕਰ ਦਿੱਤਾ, ਪਰ ਉਹਨਾਂ ਨੇ ਕਦੇ ਮੈਨੂੰ ਆਪਣੀ ਨੂੰਹ ਵਜੋਂ ਨਹੀਂ ਅਪਣਾਇਆ। ਉਹ ਅਕਸਰ ਕਹਿੰਦੇ ਹਨ ਕਿ ਤੇਰੀ ਮਾਂ ਨੇ ਕੁਝ ਨਹੀਂ ਦਿੱਤਾ, ਜਾ ਕੇ ਸੋਨੇ ਦੀ ਚੈਨ ਲੈ ਕੇ ਆ। ਉਹ ਮੈਨੂੰ ਅਕਸਰ ਮਾਰਨ ਦੀ ਧਮਕੀ ਵੀ ਦਿੰਦੇ ਸਨ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਸੱਚਮੁੱਚ ਅਜਿਹਾ ਕਰਨਗੇ।" ਇਸ ਤੋਂ ਬਾਅਦ ਮੰਜੂ ਨੂੰ ਵਾਪਸ ਜਾਣ ਲਈ ਕਿਹਾ ਗਿਆ ਤੇ ਸ਼ਾਂਤੀ ਦੇਵੀ ਨੂੰ ਆਪਣੀ ਦਲੀਲ ਪੇਸ਼ ਕਰਨ ਲਈ ਕਿਹਾ ਗਿਆ। ਸ਼ਾਂਤੀ ਦੇਵੀ ਨੇ ਕਿਹਾ, "ਜੱਜ ਸਾਹਿਬ, ਕੀ ਅਜਿਹਾ ਕੋਈ ਪੈਟਰੋਲ ਹੁੰਦਾ ਹੈ ਜਿਸ ਨੂੰ ਜੇਕਰ ਸਰੀਰ 'ਤੇ ਪਾਇਆ ਜਾਵੇ ਤਾਂ ਅੱਗ ਸਿਰਫ਼ ਸਾੜ੍ਹੀ ਅਤੇ ਪੱਲੇ ਨੂੰ ਲੱਗੇ, ਪਰ ਸਰੀਰ ਨੂੰ ਬਿਲਕੁਲ ਨਾ ਛੂਹੇ? ਜੱਜ ਸਾਹਬ, ਤੁਸੀਂ ਜ਼ਰਾ ਧਿਆਨ ਨਾਲ ਦੇਖੋ। ਕੀ ਇਹਨਾਂ ਦੇ ਸਰੀਰ 'ਤੇ ਕਿਤੇ ਵੀ ਜਲਣ ਦਾ ਕੋਈ ਨਿਸ਼ਾਨ ਦਿਖਾਈ ਦੇ ਰਿਹਾ ਹੈ? ਜਦਕਿ ਪੈਟਰੋਲ ਨਾਲ ਲੱਗੀ ਅੱਗ ਤੁਰੰਤ ਪੂਰੇ ਸਰੀਰ ਵਿੱਚ ਫੈਲ ਜਾਂਦੀ ਹੈ।" ਮੰਜੂ ਨੇ ਹੜਬੜਾਉਂਦੇ ਹੋਏ ਕਿਹਾ, "ਜਦੋਂ ਤੁਸੀਂ ਪੈਟਰੋਲ ਪਾ ਰਹੇ ਸੀ ਤਾਂ ਮੈਂ ਥੋੜ੍ਹਾ ਪਿੱਛੇ ਹਟ ਗਈ ਸੀ। ਇਸ ਲਈ ਉਹ ਸਿਰਫ਼ ਪੱਲੇ 'ਤੇ ਹੀ ਡਿੱਗਿਆ।" ਸ਼ਾਂਤੀ ਜੀ ਨੇ ਤੁਰੰਤ ਜਵਾਬ ਦਿੱਤਾ, "ਅਜੇ ਤਾਂ ਤੁਸੀਂ ਕਹਿ ਰਹੇ ਸੀ ਕਿ ਮੈਂ ਤੁਹਾਡੇ ਪਿੱਛੇ ਤੋਂ ਆ ਕੇ ਪੈਟਰੋਲ ਪਾਇਆ, ਫਿਰ ਤੁਸੀਂ ਪਿੱਛੇ ਕਿਵੇਂ ਹਟੇ?" ਮੰਜੂ ਕੁਝ ਬੋਲ ਨਾ ਸਕੀ। ਸ਼ਾਂਤੀ ਜੀ ਨੇ ਅੱਗੇ ਕਿਹਾ, "ਖ਼ੈਰ, ਮੈਂ ਮੁਹੱਲੇ ਵਾਲਿਆਂ ਨੂੰ ਦੁਬਾਰਾ ਬੁਲਾਉਣ ਦੀ ਇਜਾਜ਼ਤ ਚਾਹੁੰਦੀ ਹਾਂ।" ਜੱਜ ਨੇ ਇਜਾਜ਼ਤ ਦੇ ਦਿੱਤੀ। ਸ਼ਾਂਤੀ ਜੀ ਨੇ ਉਸ ਕੋਲੋਂ ਪੁੱਛਿਆ, "ਇਹ ਦੱਸੋ, ਜਦੋਂ ਮੰਜੂ ਅੱਗ ਦੀਆਂ ਲਪਟਾਂ ਨਾਲ ਬਾਹਰ ਆਈ ਤਾਂ ਕੀ ਤੁਸੀਂ ਲੋਕਾਂ ਨੇ ਮੰਜੂ ਦੇ ਸਰੀਰ 'ਤੇ ਸਾੜ੍ਹੀ ਦੇ ਪੱਲੇ ਤੋਂ ਇਲਾਵਾ ਕਿਤੇ ਵੀ ਪੈਟਰੋਲ ਦੇਖਿਆ? ਕੀ ਮੰਜੂ ਦੇ ਵਾਲ ਪੈਟਰੋਲ ਨਾਲ ਗਿੱਲੇ ਦਿਸ ਰਹੇ ਸਨ? ਕੀ ਮੰਜੂ ਦਾ ਸਰੀਰ ਕਿਤੋਂ ਵੀ ਜਲਦਾ ਹੋਇਆ ਦਿਸ ਰਿਹਾ ਸੀ?" ਮੁਹੱਲੇ ਵਾਲਿਆਂ ਨੇ ਕਿਹਾ, "ਨਹੀਂ।"
ਸਰੀਰ ਤਾਂ ਸਾਨੂੰ ਕਿਤੋਂ ਵੀ ਗਿੱਲਾ ਜਾਂ ਜਲਿਆ ਹੋਇਆ ਨਹੀਂ ਦਿਸਿਆ, ਸਿਰਫ਼ ਪੱਲੇ ਨੂੰ ਅੱਗ ਲੱਗੀ ਹੋਈ ਸੀ।" ਸ਼ਾਂਤੀ ਜੀ ਨੇ ਕਿਹਾ, "ਹੁਣ ਜੱਜ ਸਾਹਬ, ਤੁਸੀਂ ਖ਼ੁਦ ਦੱਸੋ ਕਿ ਜੇ ਮੈਂ ਉਸ ਉੱਤੇ ਪੂਰਾ ਪੈਟਰੋਲ ਪਾ ਦਿੱਤਾ ਅਤੇ ਅੱਗ ਲਗਾ ਦਿੱਤੀ ਤਾਂ ਅਜਿਹੀ ਅੱਗ ਕਿਵੇਂ ਲੱਗੀ ਕਿ ਸਿਰਫ਼ ਪੱਲਾ ਜਲਿਆ, ਪਰ ਸਰੀਰ ਨੂੰ ਕੁਝ ਨਹੀਂ ਹੋਇਆ? ਦੂਜੀ ਗੱਲ, ਮੈਂ ਆਪਣੀਆਂ ਕੁਝ ਮੈਡੀਕਲ ਰਿਪੋਰਟਾਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ। ਮੇਰੇ ਇੱਕ ਹੱਥ ਵਿੱਚ ਅਜਿਹੀ ਬਿਮਾਰੀ ਹੈ ਜਿਸ ਨਾਲ ਮੇਰਾ ਹੱਥ ਅਕਸਰ ਕੰਬਦਾ ਰਹਿੰਦਾ ਹੈ। ਜਿਵੇਂ ਕਿ ਮੰਜੂ ਦੱਸ ਰਹੀ ਹੈ ਕਿ ਮੈਂ ਉਸ 'ਤੇ ਪੈਟਰੋਲ ਪਾਇਆ ਅਤੇ ਮਾਚਿਸ ਨਾਲ ਅੱਗ ਲਗਾ ਦਿੱਤੀ। ਮੈਂ ਦੱਸਣਾ ਚਾਹਾਂਗੀ ਕਿ ਮੇਰਾ ਹੱਥ ਲਗਾਤਾਰ ਕੰਬਦਾ ਹੈ, ਮੈਂ ਇੰਨੀ ਜਲਦੀ ਮਾਚਿਸ ਜਲਾ ਹੀ ਨਹੀਂ ਸਕਦੀ। ਤੀਜੀ ਗੱਲ, ਮੰਜੂ ਦੀ ਉਮਰ ਲਗਭਗ ਤੀਹ ਸਾਲ ਹੈ ਅਤੇ ਮੇਰੀ ਪੈਂਹਠ ਸਾਲ। ਜੇ ਮੈਂ ਮੰਜੂ 'ਤੇ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕਰਦੀ ਤਾਂ ਕੀ ਉਹ ਮੇਰਾ ਵਿਰੋਧ ਨਾ ਕਰਦੀ? ਕੀ ਉਹ ਖੜ੍ਹੀ ਤਮਾਸ਼ਾ ਵੇਖਦੀ ਰਹਿੰਦੀ?" ਜੱਜ ਨੂੰ ਸ਼ਾਂਤੀ ਜੀ ਦੀ ਗੱਲ ਪੂਰੀ ਤਰ੍ਹਾਂ ਤਰਕਪੂਰਨ ਲੱਗੀ। ਅਦਾਲਤ ਵਿੱਚ ਬੈਠੇ ਲੋਕਾਂ ਦਾ ਨਜ਼ਰੀਆ ਵੀ ਹੁਣ ਬਦਲ ਚੁੱਕਾ ਸੀ। ਮੰਜੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਉਹ ਸਮਝ ਨਹੀਂ ਪਾ ਰਹੀ ਸੀ ਕਿ ਸ਼ਾਂਤੀ ਜੀ ਇੰਨੇ ਵਧੀਆ ਤਰਕ ਕਿਵੇਂ ਦੇ ਰਹੇ ਹਨ। ਜੱਜ ਨੇ ਉਸ ਦਿਨ ਦੀ ਕਾਰਵਾਈ ਸਮਾਪਤ ਕੀਤੀ ਤੇ ਫ਼ੈਸਲਾ ਸੁਣਾਉਣ ਲਈ ਅਗਲੀ ਤਰੀਕ ਦਿੱਤੀ। ਮੰਜੂ ਸਿੱਧੀ ਆਪਣੇ ਵਕੀਲ ਦੇ ਕੈਬਨ ਵਿੱਚ ਗਈ ਤੇ ਉਸ 'ਤੇ ਭੜਕ ਪਈ, "ਤੁਸੀਂ ਉੱਥੇ ਕੀ ਕਰ ਰਹੇ ਸੀ ਜਦੋਂ ਉਹ ਇਸ ਤਰ੍ਹਾਂ ਦੀਆਂ ਦਲੀਲਾਂ ਦੇ ਰਹੀ ਸੀ, ਤਾਂ ਤੁਹਾਡੇ ਕੋਲ ਕੋਈ ਜਵਾਬ ਕਿਉਂ ਨਹੀਂ ਸੀ?" ਵਕੀਲ ਸੁਰਿੰਦਰ ਨਾਥ ਨੇ ਕਿਹਾ, "ਦੇਖੋ ਮੰਜੂ ਜੀ, ਉਹ ਜੋ ਵੀ ਦਲੀਲਾਂ ਦੇ ਰਹੇ ਸੀ, ਉਹ ਪੂਰੀ ਤਰ੍ਹਾਂ ਤਰਕਸ਼ੀਲ ਸਨ। ਉਹਨਾਂ ਨੂੰ ਵਿੱਚੋਂ ਕੱਟਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਮੈਂ ਕੀ ਬੋਲਦਾ? ਦੂਜੀ ਗੱਲ ਇਹ ਕਿ ਸ਼ਾਂਤੀ ਜੀ ਇੱਕ ਮਾਹਿਰ ਵਕੀਲ ਵਾਂਗ ਬਹਿਸ ਕਿਵੇਂ ਕਰ ਰਹੇ ਸੀ। ਇੱਕ ਸਧਾਰਨ ਪੈਂਹਠ ਸਾਲ ਦੀ ਔਰਤ ਇੰਨਾ ਦਿਮਾਗ ਨਹੀਂ ਲਗਾ ਸਕਦੀ। ਜਿਸ ਤਰੀਕੇ ਨਾਲ ਉਹ ਕੇਸ ਦੀ ਤਿਆਰੀ ਕਰਕੇ ਆਈ ਸੀ, ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਹੀ ਤਜਰਬੇਕਾਰ ਵਕੀਲ ਕੇਸ ਲੜ ਰਿਹਾ ਹੋਵੇ। ਤੁਸੀਂ ਮੈਨੂੰ ਆਪਣੀ ਸੱਸ ਬਾਰੇ ਪੂਰੀ ਗੱਲ ਨਹੀਂ ਦੱਸੀ।" ਮੰਜੂ ਨੇ ਕਿਹਾ, "ਮੈਨੂੰ ਮੇਰੀ ਸੱਸ ਬਾਰੇ ਜੋ ਵੀ ਪਤਾ ਸੀ, ਮੈਂ ਸਭ ਦੱਸ ਦਿੱਤਾ। ਉਹ ਘਰ ਵਿੱਚ ਰਹਿੰਦੀ ਹੈ ਤੇ ਸਿਰਫ਼ ਘਰ ਦੇ ਕੰਮ ਹੀ ਕਰਦੀ ਹੈ।" ਵਕੀਲ ਨੇ ਕਿਹਾ, "ਨਹੀਂ, ਉਹ ਕੁਝ ਹੋਰ ਗੱਲ ਹੈ।" ਵਕੀਲ ਨੇ ਇਲਾਹਾਬਾਦ ਹਾਈ ਕੋਰਟ ਅਤੇ ਜ਼ਿਲ੍ਹਾ ਅਦਾਲਤ ਦੇ ਵਕੀਲਾਂ ਨਾਲ ਸੰਪਰਕ ਕੀਤਾ। ਜਿਵੇਂ-ਜਿਵੇਂ ਉਹ ਗੱਲਾਂ ਸੁਣ ਰਿਹਾ ਸੀ, ਉਸ ਦੇ ਚਿਹਰੇ ਦੇ ਰੰਗ ਬਦਲ ਰਹੇ ਸਨ। ਸੁਰਿੰਦਰ ਨੇ ਗੁੱਸੇ ਨਾਲ ਮੰਜੂ ਵੱਲ ਦੇਖਿਆ ਤੇ ਕਿਹਾ, "ਤੁਹਾਨੂੰ ਆਪਣੀ ਸੱਸ ਬਾਰੇ ਕੁਝ ਵੀ ਨਹੀਂ ਪਤਾ? ਤੁਹਾਡੀ ਸੱਸ ਇਲਾਹਾਬਾਦ ਹਾਈ ਕੋਰਟ ਦੀ ਇੱਕ ਮੰਨੀ-ਪਰਮੰਨੀ ਵਕੀਲ ਰਹਿ ਚੁੱਕੀ ਹੈ। ਭਾਵੇਂ ਉਹਨਾਂ ਨੇ ਵਕਾਲਤ ਛੱਡ ਦਿੱਤੀ ਹੈ, ਪਰ ਅੱਜ ਵੀ ਉੱਥੋਂ ਦੇ ਵਕੀਲ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਹਨ।
ਉਸ ਘਰ ਵਿੱਚ ਤੁਸੀਂ ਛੇ ਮਹੀਨਿਆਂ ਤੋਂ ਕੀ ਕਰ ਰਹੇ ਸੀ, ਜਦੋਂ ਤੁਹਾਨੂੰ ਕੁਝ ਪਤਾ ਹੀ ਨਹੀਂ ਸੀ? ਤੁਸੀਂ ਮੈਨੂੰ ਵੀ ਫਸਾ ਦਿੱਤਾ। ਅੱਜ ਤੱਕ ਦਾ ਰਿਕਾਰਡ ਹੈ, ਮੈਂ ਇੱਕ ਵੀ ਕੇਸ ਨਹੀਂ ਹਾਰਿਆ ਸੀ।" ਇੰਨਾ ਕਹਿ ਕੇ ਸੁਰਿੰਦਰ ਸਿਰ ਫੜ ਕੇ ਬੈਠ ਗਿਆ। ਮੰਜੂ ਦੇ ਹੋਸ਼ ਉੱਡ ਗਏ। ਉਸ ਦਾ ਦਿਲ ਧੱਕ-ਧੱਕ ਕਰਨ ਲੱਗਾ। ਉਸ ਨੇ ਮੇਜ਼ ਨੂੰ ਫੜ ਲਿਆ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਚੱਕਰ ਖਾ ਕੇ ਡਿੱਗ ਜਾਵੇਗੀ। ਉਹ ਤਾਂ ਆਪਣੀ ਸੱਸ ਨੂੰ ਘੱਟ ਪੜ੍ਹੀ-ਲਿਖੀ ਤੇ ਸਿਰਫ਼ ਘਰੇਲੂ ਔਰਤ ਸਮਝਦੀ ਸੀ। ਅਦਾਲਤ ਵਿੱਚ ਸ਼ਾਂਤੀ ਜੀ ਦਾ ਤਜਰਬਾ ਹਾਵੀ ਹੋ ਰਿਹਾ ਸੀ। ਅੰਤ ਵਿੱਚ ਸ਼ਾਂਤੀ ਜੀ ਨੇ ਕਿਹਾ, "ਜੱਜ ਸਾਹਬ, ਮੈਂ ਤੁਹਾਨੂੰ ਆਖ਼ਰੀ ਸਬੂਤ ਦਿਖਾਉਂਦੀ ਹਾਂ, ਜਿਸ ਨਾਲ ਫ਼ੈਸਲਾ ਅੱਜ ਹੀ ਹੋ ਜਾਵੇਗਾ।" ਸ਼ਾਂਤੀ ਜੀ ਨੇ ਆਪਣਾ ਲੈਪਟਾਪ ਕੱਢਿਆ ਤੇ ਜੱਜ ਨੂੰ ਕੁਝ ਦਿਖਾਇਆ। ਉਹ ਆਪਣੇ ਨਾਲ ਕੁਝ ਨੌਜਵਾਨ ਮੁੰਡਿਆਂ ਨੂੰ ਵੀ ਲੈ ਕੇ ਆਈ ਸੀ। ਸ਼ਾਂਤੀ ਜੀ ਨੇ ਕਿਹਾ, "ਜੱਜ ਸਾਹਬ, ਜਿਸ ਸਮੇਂ ਮੰਜੂ ਕਹਿ ਰਹੀ ਹੈ ਕਿ ਮੈਂ ਉਸ ਨੂੰ ਅੱਗ ਲਗਾਈ, ਅਸਲ ਵਿੱਚ ਉਸ ਸਮੇਂ ਮੈਂ ਇੱਕ ਆਨਲਾਈਨ ਕਲਾਸ ਲੈ ਰਹੀ ਸੀ। ਮੇਰੇ ਕੁਝ ਵਿਦਿਆਰਥੀ ਇੱਥੇ ਮੌਜੂਦ ਹਨ, ਜੋ ਉਸ ਵੇਲੇ ਲਾਈਵ ਕਲਾਸ ਵਿੱਚ ਮੇਰੇ ਨਾਲ ਜੁੜੇ ਹੋਏ ਸਨ। ਮੈਂ ਤੁਹਾਨੂੰ ਲੈਪਟਾਪ ਵਿੱਚ ਲਾਈਵ ਵੀਡੀਓ ਵੀ ਦਿਖਾ ਦਿੱਤੀ ਹੈ। ਹੁਣ ਤੁਸੀਂ ਦੱਸੋ, ਜਦੋਂ ਮੈਂ ਕਲਾਸ ਲੈ ਰਹੀ ਸੀ, ਤਾਂ ਮੈਂ ਮੰਜੂ ਨੂੰ ਅੱਗ ਕਿਵੇਂ ਲਗਾ ਸਕਦੀ ਸੀ?" "ਦਰਅਸਲ ਜੱਜ ਸਾਹਬ, ਮੈਂ ਦੱਸਣਾ ਭੁੱਲ ਗਈ ਸੀ ਕਿ ਮੈਂ ਆਪਣੇ ਕਮਰੇ ਵਿੱਚ ਕਲਾਸ ਲੈ ਰਹੀ ਸੀ ਤੇ ਸਬੂਤ ਤੁਹਾਡੇ ਸਾਹਮਣੇ ਹੈ।" ਅਦਾਲਤ ਵਿੱਚ ਬੈਠਾ ਹਰ ਕੋਈ ਹੈਰਾਨ ਰਹਿ ਗਿਆ। ਮੰਜੂ ਨੂੰ ਚੱਕਰ ਆ ਰਹੇ ਸਨ। ਕੇਸ ਉਸ ਦੇ ਹੱਥੋਂ ਨਿਕਲ ਚੁੱਕਾ ਸੀ ਤੇ ਸਿਰਫ਼ ਕੇਸ ਹੀ ਨਹੀਂ, ਉਸ ਦਾ ਜੀਵਨ ਸਾਥੀ, ਪਤੀ ਤੇ ਸਭ ਕੁਝ ਫਿਸਲ ਗਿਆ। ਉਹ ਸਿਰ ਫੜ ਕੇ ਉੱਥੇ ਹੀ ਬੈਠ ਗਈ। ਜੱਜ ਨੇ ਸ਼ਾਂਤੀ ਦੇ ਪੱਖ ਵਿੱਚ ਫ਼ੈਸਲਾ ਸੁਣਾਇਆ ਤੇ ਉਹਨਾਂ ਨੂੰ ਬੇਗੁਨਾਹ ਕਰਾਰ ਦਿੱਤਾ। ਸ਼ਾਂਤੀ ਜੀ ਨੇ ਕਿਹਾ, "ਜੱਜ ਸਾਹਬ, ਬੇਗੁਨਾਹ ਤਾਂ ਮੈਂ ਹਮੇਸ਼ਾ ਤੋਂ ਹੀ ਸੀ, ਪਰ ਇਸ ਝੂਠੇ ਕੇਸ ਕਰਕੇ ਮੈਨੂੰ ਜੇਲ੍ਹ ਵਿੱਚ ਤਾਅਨੇ ਸਹਿਣੇ ਪਏ। ਸਮਾਜ ਵਿੱਚ ਮੇਰੀ ਇੱਜ਼ਤ ਉਛਾਲੀ ਗਈ। ਜਿਸ ਨੇ ਮੇਰੇ 'ਤੇ ਝੂਠਾ ਕੇਸ ਕੀਤਾ, ਕੀ ਉਹ ਇੰਜ ਹੀ ਚਲਾ ਜਾਵੇਗਾ? ਮੇਰੇ ਅਪਮਾਨ ਦੀ ਭਰਪਾਈ ਕੌਣ ਕਰੇਗਾ?" ਜੱਜ ਕੋਲ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਉਸ ਦਿਨ ਪੂਰੀ ਅਦਾਲਤ ਨੇ ਸ਼ਾਂਤੀ ਜੀ ਲਈ ਖੜ੍ਹੇ ਹੋ ਕੇ ਤਾੜੀਆਂ ਵਜਾਈਆਂ। ਮੰਜੂ ਉੱਥੇ ਬੈਠੀ ਹੰਝੂ ਵਹਾ ਰਹੀ ਸੀ। ਅਭਿਸ਼ੇਕ ਦੌੜ ਕੇ ਆਪਣੀ ਮਾਂ ਕੋਲ ਆਇਆ ਤੇ ਉਹਨਾਂ ਦੇ ਗਲੇ ਲੱਗ ਗਿਆ। ਉਸ ਨੇ ਖੁਸ਼ੀ ਨਾਲ ਕਿਹਾ, "ਮਾਂ, ਤੁਸੀਂ ਤਾਂ ਕਮਾਲ ਕਰ ਦਿੱਤਾ। ਮੈਂ ਸੋਚਿਆ ਸੀ ਕਿ ਇੰਨੇ ਸਾਲਾਂ ਬਾਅਦ ਤੁਸੀਂ ਪਤਾ ਨਹੀਂ ਕੇਸ ਕਿਵੇਂ ਲੜੋਗੇ।" ਸ਼ਾਂਤੀ ਜੀ ਨੇ ਅਭਿਸ਼ੇਕ ਦਾ ਹੱਥ ਫੜਦਿਆਂ ਕਿਹਾ।
ਪੁੱਤਰ, ਲੜਾਈ ਤਾਂ ਮੈਂ ਸਾਰੀ ਉਮਰ ਲੜੀ ਹੈ ਤੇ ਹਰ ਲੜਾਈ ਜਿੱਤੀ ਵੀ ਹੈ, ਚਾਹੇ ਉਹ ਜ਼ਿੰਦਗੀ ਦੀ ਹੋਵੇ ਜਾਂ ਝੂਠ ਦੇ ਖ਼ਿਲਾਫ਼। ਉਦੋਂ ਹੀ ਮੰਜੂ ਸ਼ਾਂਤੀ ਜੀ ਦੇ ਪੈਰਾਂ ਵਿੱਚ ਗਿਰ ਪਈ ਤੇ ਕਹਿਣ ਲੱਗੀ, "ਮਾਂ ਜੀ, ਮੈਨੂੰ ਮਾਫ਼ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੇਰੀ ਮਾਂ ਨੇ ਮੈਨੂੰ ਤੁਹਾਡੇ ਖ਼ਿਲਾਫ਼ ਭੜਕਾ ਦਿੱਤਾ ਸੀ। ਮੈਂ ਅਭਿਸ਼ੇਕ ਨਾਲ ਇੱਕ ਵੱਖਰੀ ਦੁਨੀਆ ਵਸਾਉਣੀ ਚਾਹੁੰਦੀ ਸੀ, ਪਰ ਮੈਂ ਭੁੱਲ ਗਈ ਸੀ ਕਿ ਅਭਿਸ਼ੇਕ ਦੀ ਦੁਨੀਆ ਤੁਹਾਡੇ ਬਿਨਾਂ ਹੈ ਹੀ ਨਹੀਂ। ਮੈਨੂੰ ਇੱਕ ਹੋਰ ਮੌਕਾ ਦਿਓ।" ਸ਼ਾਂਤੀ ਜੀ ਪਿੱਛੇ ਹਟ ਗਏ। ਉਹਨਾਂ ਨੇ ਕਿਹਾ, "ਤੈਨੂੰ ਜ਼ਿੰਦਗੀ ਮੇਰੇ ਨਾਲ ਨਹੀਂ, ਅਭਿਸ਼ੇਕ ਨਾਲ ਜਿਊਣੀ ਹੈ। ਮੈਨੂੰ ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪੈਂਦਾ ਕਿ ਤੂੰ ਮੇਰੇ ਨਾਲ ਕੀ ਕੀਤਾ। ਜੇ ਅਭਿਸ਼ੇਕ ਤੈਨੂੰ ਅਪਣਾ ਸਕਦਾ ਹੈ ਤਾਂ ਠੀਕ ਹੈ, ਉਸ ਲਈ ਤੈਨੂੰ ਅਭਿਸ਼ੇਕ ਦੀ ਇਜਾਜ਼ਤ ਚਾਹੀਦੀ ਹੈ, ਮੇਰੀ ਨਹੀਂ।" ਇਸ ਤੋਂ ਪਹਿਲਾਂ ਕਿ ਮੰਜੂ ਅਭਿਸ਼ੇਕ ਨੂੰ ਕੁਝ ਕਹਿੰਦੀ, ਅਭਿਸ਼ੇਕ ਨੇ ਢੁਕਵਾਂ ਜਵਾਬ ਦਿੱਤਾ, "ਮੰਜੂ, ਮੈਥੋਂ ਉਮੀਦ ਨਾ ਰੱਖੀਂ ਕਿ ਮੈਂ ਤੈਨੂੰ ਵਾਪਸ ਆਪਣੀ ਜ਼ਿੰਦਗੀ ਵਿੱਚ ਲਿਆਵਾਂਗਾ। ਤੂੰ ਮੇਰੀ ਮਾਂ 'ਤੇ ਇੰਨਾ ਘਿਨਾਉਣਾ ਇਲਜ਼ਾਮ ਲਗਾਇਆ ਹੈ ਕਿ ਹੁਣ ਸਾਡੇ ਵਿਚਕਾਰ ਕੁਝ ਵੀ ਨਹੀਂ ਬਚਿਆ।" ਮੰਜੂ ਕਟਹਿਰੇ ਵਿੱਚ ਖੜ੍ਹੀ ਹੰਝੂ ਵਹਾਉਂਦੀ ਰਹਿ ਗਈ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।